ਪਿਆਰੇ ਖਾਲਸਾ ਜੀ, ਇਹ ਪੰਜਾਬ ਦੀ ਧਰਤੀ ਨੂੰ ਗੁਰੂ ਸਾਹਿਬਾਂ ਸੰਤਾਂ ਦੇ ਭਗਤਾਂ ਨੇ ਨਾਮ ਜਪ ਜਪ ਕੇ ਅੰਮ੍ਰਿਤ ਵਰ ਅੰਮ੍ਰਿਤ ਵਰਗੀ ਬਣਾਇਆ। ਲੱਖਾਂ ਸ਼ਹੀਦਾਂ ਨੇ ਆਪਣਾ ਖੂਨ ਪਾ ਕੇ ਇਹਨੂੰ ਪਵਿੱਤਰ ਬਣਾਇਆ। ਪਰ ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਛੇ ਮੁੱਖ ਮੰਤਰੀਆਂ ਵੱਲੋਂ ਇਸ ਪੰਜਾਬ ਨੂੰ ਮਿੱਟੀ 'ਚ ਵੀ ਮਿਲਾਇਆ, ਖੂਨੋ ਖੂਨ ਕੀਤਾ। ਚੁਰਾਸੀ ਦੀ ਗੱਲ ਕਦੇ ਨਹੀਂ ਭੁੱਲ ਸਕਦੀ। ਜਦੋਂ ਸਰਕਾਰਾਂ ਨੇ ਸੋਚਿਆ ਕਿ ਇਹ ਕੌਮ ਕਦੇ ਤੋਪਾਂ ਟੈਂਕਾਂ ਨਾਲ ਨਹੀਂ ਮਰ ਸਕਦੀ, ਮੁੱਕ ਸਕਦੀ, ਤਾਂ ਫਿਰ ਬਾਦਲ ਪ੍ਰਕਾਸ਼ ਨੇ ਬੀਜੇਪੀ ਦੀ ਭਾਈਬੰਦੀ ਸੈਂਟਰ ਨਾਲ ਰਲ ਕੇ ਪੰਜਾਬ ਵਿੱਚ ਇਹ ਚਿੱਟੇ ਦਾ ਬੀਜ ਬੜਾ ਡੂੰਘਾ ਬੀਜਿਆ। ਅੱਜ ਪੰਜਾਬ ਦੀ ਧਰਤੀ ਤੇ ਥਾਂ ਥਾਂ ਉੱਤੇ ਸਿਵੇ ਮੱਚ ਰਹੇ ਆ ਪੁੱਤਾਂ ਗੱਭਰੂਆਂ ਦੇ। ਸਾਡੀਆਂ ਧੀਆਂ ਵੀ ਚਿੱਟਾ ਦਿਨ ਰਾਤ ਕਰਨ ਲੱਗੀਆਂ ਤੇ ਧਰਤੀ ਪੰਜਾਬ ਦੀ ਤੇ ਅੱਜ ਘਰ ਘਰ ਦੇ ਵਿੱਚ ਮਾਵਾਂ ਵੈਣ ਪਾ ਪਾ ਕੇ ਪਿੱਟਦੀਆਂ। ਤੇ ਜਿਹੜੀਆਂ ਇਹ ਸਰਕਾਰਾਂ ਤੇ ਜਿਹੜਾ ਪ੍ਰਸ਼ਾਸਨ ਹੈ, ਇਹਨੂੰ ਦੁੱਖਾਂ ਨਾਲ ਧਾਹਾਂ ਮਾਰ ਮਾਰ ਕੇ ਕਿਵੇਂ ਅੱਜ ਤੜਫ ਰਹੀਆਂ। ਇਸ ਦਰਦਾਂ ਭਰੀ ਗਾਥਾ ਨੂੰ ਨਿਧੜਕ ਢਾਡੀ ਜਥਾ ਬਿੱਕਰ ਸਿੰਘ ਕੜਾਕਾ, ਸਾਥੀ ਸੁਖਰਾਜ ਸਿੰਘ, ਗੁਰਵਿੰਦਰ ਸਿੰਘ, ਤਬਲੇ ਦੀ ਸੇਵਾ ਸਤਨਾਮ ਸਿੰਘ, ਸਾਡੇ ਛੋਟੇ ਵੀਰ ਅਰਸ਼ ਜੀ ਕਿਵੇਂ ਇਹਨੂੰ ਬੰਦ ਕਰਦੇ ਕੈਮਰੇ ਵਿੱਚ, ਆਓ ਸੁਣੀਏ ਪਿਆਰ ਨਾਲ ਜੀ।
ਸਿਵੇ ਮੱਚਦੇ ਪੁੱਤਾਂ ਦੇ ਨਿੱਤ ਵੇਖ ਕੇ, ਸਿਵੇ ਮੱਚਦੇ ਪੁੱਤਾਂ ਦੇ ਨਿੱਤ ਵੇਖ ਕੇ ਤੇ ਬਾਪੂਆਂ ਦੇ ਦਿਲ ਸੜਦੇ।
ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ।
ਚਿੱਟਾ ਤੁਸੀਂ ਆ ਪੰਜਾਬ ਵਿੱਚ ਬੀਜਿਆ, ਬੇੜਾ ਤੁਹਾਡਾ ਬਹਿ ਬਾਦਲੋ। ਸਾਡੇ ਘਰਾਂ ਵਾਂਗ ਘਰ ਤੁਹਾਡਾ ਉੱਜੜੇ, ਕੱਖ ਵੀ ਨਾ ਰਹਿ ਜੇ ਬਾਦਲੋ। ਸਾਡੇ ਘਰਾਂ ਵਾਂਗ ਘਰ ਤੁਹਾਡਾ ਉੱਜੜੇ, ਕੱਖ ਵੀ ਨਾ ਰਹਿ ਜੇ ਬਾਦਲੋ।
ਹੋ ਤੁਹਾਡੇ ਬੂਟੇ ਲਾਏ ਕਿਸੇ ਤੋਂ ਨੀ ਪੁੱਟੀ ਦੇ, ਹੋ ਤੁਹਾਡੇ ਬੂਟੇ ਲਾਏ ਕਿਸੇ ਤੋਂ ਨੀ ਪੁੱਟੀ ਦੇ, ਹਜ਼ਾਰਾਂ ਲੋਕ ਹੌਕੇ ਭਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਾਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ।
ਦਾਸ ਦੀ ਮਜਬੂਰੀ ਹੈ ਪਿਆਰੇ ਖਾਲਸਾ ਜੀ, ਅੱਜ ਆਪਣੇ ਪੁੱਤਰਾਂ ਦੀਆਂ ਲੋਥਾਂ ਤੇ ਖੜ ਖੜ ਕੇ ਇਹ ਮਾਵਾਂ ਦੇ ਵੈਣਾਂ ਵਿੱਚੋਂ ਬਾਦਲਾਂ ਨੂੰ ਬਹੁਤ ਕੁਝ ਕਿਹਾ ਜਾ ਰਿਹਾ ਮਾਵਾਂ ਨੂੰ। ਆਓ ਸੁਣੀਏ ਪਿਆਰ ਨਾਲ ਜੀ।
ਮੇਰੇ ਕੈਪਟਨ ਨੂੰ ਰੱਬਾ ਕਿਤੇ ਢੋਈ ਨਾ, ਗੁਟਕੇ ਦੀ ਸਹੁੰ ਖਾ ਗਿਆ। ਚਿੱਟਾ ਬੰਦ ਕਰੂ ਝੂਠ ਵੱਟੇ ਮਾਰ ਕੇ, ਸਾਡੇ ਪੁੱਤ ਮਰਵਾ ਗਿਆ। ਚਿੱਟਾ ਬੰਦ ਕਰੂ ਝੂਠ ਵੱਟੇ ਮਾਰ ਕੇ, ਸਾਡੇ ਪੁੱਤ ਮਰਵਾ ਗਿਆ।
ਰਾਜੀਵ ਇੰਦਰਾ ਹਜ਼ਾਰਾਂ ਸਿੱਖ ਮਾਰਤੇ, ਰਾਜੀਵ ਇੰਦਰਾ ਹਜ਼ਾਰਾਂ ਸਿੱਖ ਮਾਰਤੇ, ਕਈ ਜੇਲਾਂ ਵਿੱਚ ਅਜੇ ਸੜਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ।
ਆਣ ਕੇਜਰੀ ਨੇ ਇੱਕ ਬੜੀ ਥਾਪੜੀ, ਰੰਗਲਾ ਪੰਜਾਬ ਬਣ ਜੂ। ਅਸੀਂ ਚਿੱਟੇ ਦੀਆਂ ਜੜ੍ਹਾਂ ਪੁੱਟ ਦੇਵਾਂਗੇ, ਖਿੜਿਆ ਗੁਲਾਬ ਬਣ ਜੂ। ਅਸੀਂ ਚਿੱਟੇ ਦੀਆਂ ਜੜ੍ਹਾਂ ਪੁੱਟ ਦੇਵਾਂਗੇ, ਖਿੜਿਆ ਗੁਲਾਬ ਬਣ ਜੂ।
ਹੋ ਅੱਜ ਘਰ ਘਰ ਵਿੱਚੋਂ ਚਿੱਟਾ ਮਿਲਦਾ ਜੀ, ਅੱਜ ਘਰ ਘਰ ਵਿੱਚੋਂ ਚਿੱਟਾ ਮਿਲਦਾ ਤੇ ਧੀਆਂ ਦੇ ਵੀ ਸਿਵੇ ਬਲਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ।
ਕੇਜਰੀਵਾਲ, ਭਗਵੰਤ ਮਾਨ ਨੇ ਇੱਕ ਥਾਪੜ ਕੇ ਇਹ ਕੁਰਸੀਆਂ ਤੇ ਬਿਰਾਜਮਾਨ ਹੋ ਗਏ ਕਿ ਅਸੀਂ ਚਿੱਟਾ ਹਫ਼ਤੇ 'ਚ ਹੀ ਰਗੜ ਕੇ ਰੱਖ ਦਿਆਂਗੇ, ਖਤਮ ਕਰ ਦੇਣਾ। ਪਰ ਜਿਹੜੇ ਬੂਟੇ ਬਾਦਲ ਤੇ ਕੈਪਟਨ ਦੇ ਲੱਗੇ, ਇਹਨਾਂ ਤੋਂ ਕਦੇ ਨਹੀਂ ਪੱਟੇ ਜਾਣੇ ਪਿਆਰੇ ਖਾਲਸਾ ਜੀ। ਹੁਣ ਤਾਂ ਸਗੋਂ ਘਰ ਘਰ ਚੋਂ ਹੀ ਚਿੱਟਾ ਮਿਲ ਰਿਹਾ ਤੇ ਬਠਿੰਡਾ ਜਿਹੜਾ ਇਹ ਗਰਾਊਂਡ ਬਣ ਚੁੱਕਿਆ ਪਿਆਰੇ ਖਾਲਸਾ ਜੀ।
ਚਿੱਟਾ ਪੁਲਿਸ ਵੇਖੋਂ ਦੀ ਗੱਜ ਵੱਜ ਕੇ ਜਵਾਨ ਪੁੱਤ ਮਰੀ ਜਾਂਦੇ ਨੇ। ਲੀਡਰ ਮੰਤਰੀ ਕਾਤਲ ਪੰਜਾਬ ਤੇ ਝੂਠਾ ਰਾਜ ਕਰੀ ਜਾਂਦੇ ਨੇ। ਲੀਡਰ ਮੰਤਰੀ ਕਾਬਜ ਪੰਜਾਬ ਤੇ ਝੂਠਾ ਰਾਜ ਕਰੀ ਜਾਂਦੇ ਨੇ।
ਹੋ ਚਿੱਟਾ ਰਹੂਗਾ ਪੰਜਾਬੀ ਇੱਥੇ ਰਹਿਣੇ ਨੀ, ਚਿੱਟਾ ਰਹੂਗਾ ਪੰਜਾਬੀ ਇੱਥੇ ਰਹਿਣੇ ਨੀ, ਕੜਾਕਿਆ ਹੈ ਦਿਲ ਡਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ। ਅੱਜ ਮਾਵਾਂ ਹੈ ਪੰਜਾਬ ਵਿੱਚ ਰੋਂਦੀਆਂ ਤੇ ਚਿੱਟੇ ਨਾਲ ਪੁੱਤ ਮਰਦੇ, ਤੇ ਚਿੱਟੇ ਨਾਲ ਪੁੱਤ ਮਰਦੇ, ਤੇ ਚਿੱਟੇ ਨਾਲ ਪੁੱਤ ਮਰਦੇ।